ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਹ ਭੂੰਡ ਦੇਖੋ ਜੀ ਸਾਰਾ ਤੁਸੀਂ ਪਹਿਲਾਂ ਧਿਆਨ ਨਾਲ, ਟਾਇਰ ਵੀ ਦਿਖਾਉਂਦੇ ਆ, ਇਹਦਾ ਭਾਅ ਵੀ ਦੱਸਦੇ ਆ। ਤੇ ਆਹ ਬਾਈ ਨੇ ਜੀ ਲਿਆਂਦਾ ਗਾ ਤੇ ਵੇਚਣ ਵਾਸਤੇ ਆ। ਕਿਸੇ ਨੂੰ ਵੀ ਚਾਹੀਦਾ, ਕਿਸੇ ਜ਼ਿਮੀਂਦਾਰ ਨੂੰ, ਜਿਹੜਾ ਕਿ ਮੰਨ ਕੇ ਚਲੋ ਭਾਰ ਭੂਰ ਢੋਣ ਨੂੰ। ਤੇ ਬਾਡੀ ਵੀ ਦਿਖਾਉਂਦੇ ਤੁਹਾਨੂੰ, ਬਹੁਤ ਵਧੀਆ ਪਈ ਹੈ। ਤੇ ਇੰਜਨ ਦਿਖਾ ਬਾਈ ਓਏ, ਇੰਜਨ ਦਿਖਾ, ਇੰਜਨ ਵੀ ਦਿਖਾਉਣੇ ਆ, ਠੀਕ ਹੈ। ਆਹ ਦੇਖੋ ਜੀ, ਜਮਾਂ ਸਾਰਾ ਓਰੀਜਨਲ ਇੰਜਨ ਪਿਆ ਜੀ, ਕੋਈ ਨੁਕਸ ਨਹੀਂ ਬਾਈ। ਤੇ ਇਹਨੂੰ ਖਰੀਦਣ ਵਾਸਤੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਿਆ ਗਾ ਤੇ ਨੰਬਰ ਪਿਆ ਗਾ, ਦੇਖ ਸਕਦੇ ਹੋ ਜੀ। ਫੁੱਲ ਗਾਰੰਟੀ ਹੈ ਬਾਈ ਦੀ, ਪੂਰਾ ਵਧੀਆ ਚੱਲਦਾ ਹੈਗਾ ਜੀ। ਜੇ ਕਿਸੇ ਭਰਾ ਨੇ ਇਹ ਭੂੰਡ ਯਾਨੀ ਕਿ ਵੀ ਵਜਨ ਵੁਜਨ ਢੋਆ ਢੁਆਈ ਵਾਸਤੇ ਲੈਣਾ ਗਾ ਤਾਂ ਵੀ ਲੈ ਸਕਦਾ ਗਾ। ਜੇਕਰ ਬਾਈ ਕਿਸੇ ਨੇ ਇਹ ਜ਼ਿਮੀਂਦਾਰ ਭਾਈ ਨੇ ਪੱਠਿਆਂ ਵਾਸਤੇ ਯਾਨੀ ਕਿ ਕੱਖਾਂ ਵਾਸਤੇ ਲੈਣਾ ਤਾਂ ਵੀ ਲੈ ਸਕਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੁਹਾਨੂੰ ਟਾਇਰ ਟੂਰ ਦਿਖਾਉਣਾ ਉਧਰਲੇ ਅੰਦਰਲੇ ਪਾਸੇ, ਨਾਲੇ ਇਹਦੀ ਬੋਡੀ ਦਿਖਾ ਬਾਈ, ਅੰਦਰਲੇ ਪਾਸੇ ਟਾਇਰ ਦਿਖਾ। ਦੇਖੋ ਜੀ, ਪੂਰੇ ਫੁੱਲ ਟਾਇਰ ਪਏ ਆ ਜੀ ਤੇ ਅੰਦਰੋਂ ਦੇਖੋ ਪੂਰਾ ਵਧੀਆ ਪਿਆ ਜੀ, ਐਨ ਸਾਫ਼ ਪਿਆ ਜੀ, ਕੰਮ ਦੇ ਸਕਦਾ ਹੈਗਾ। ਡਿਸਕ੍ਰਿਪਸ਼ਨ 'ਚ ਨੰਬਰ ਹੈ ਮੇਰਾ ਤੇ ਰਾਮਪਾਲ ਦਾ, ਤੁਸੀਂ ਚੱਕ ਸਕਦੇ ਹੋ। ਤੇ ਬਾਈ ਹੁਣ ਐ ਨਾ ਯਾਰ, ਇੱਧਰ ਕਰਕੇ ਸਾਹਮਣੇ ਦਿਖਾ ਕੇ ਬਾਈ ਮੁੱਲ ਦੱਸ ਦੇ ਕਿੰਨਾ ਗਾ।
ਮੁੱਲ 30,000 ਰੁਪਇਆ।
30,000 ਰੁਪਇਆ ਬਾਈ ਕਹਿੰਦਾ ਗਾ, ਬਾਈ ਤੋਂ ਵੀਡੀਓ ਬਣਵਾਈ ਹੈ, 30,000 ਕਹਿੰਦਾ ਗਾ। ਕੋਈ ਚੱਕਰ ਨਹੀਂ ਬਾਈ, ਮੈਂ ਕਢਵਾ ਦੂੰਗਾ ਮੌਕੇ ਤੇ, ਤੁਸੀਂ ਇੱਕ ਵਾਰੀ ਕਾਲ ਜ਼ਰੂਰ ਕਰ ਲਿਓ। Thank you.